ਦੋਸਤੋ, ਸੁਖਵਿੰਦਰ ਸਿੰਘ ਜੀ ਦੇ ਖੇਤ ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਉੱਥੇ ਖੜੇ ਆ। ਇਹਨਾਂ ਨੇ ਤਿੰਨ ਕਿੱਲੇ ਸਰਫੇਸ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਸੀਗੀ। ਤਾਂ ਪਹਿਲਾਂ ਪਹਿਲਾਂ ਤਾਂ ਲੱਗਦਾ ਸੀਗਾ ਵੀ ਪਤਾ ਨਹੀਂ ਕਿਵੇਂ ਹੋਊ, ਕਣਕ ਦਾ ਜਿਹੜਾ ਵੀ ਦਾਣੇ ਇੱਕ ਪਾਸੇ ਨਾ ਚਲੇ ਜਾਣ। ਪਰ ਅੱਜ ਕਿੰਨਾ ਟਾਈਮ ਹੋ ਗਿਆ ਆਪਣੀ ਕਣਕ ਬਿਜਾਈ ਨੂੰ?
ਇਹਨੂੰ ਹੋ ਗਏ ਹੋਣਗੇ ਮਹੀਨੇ ਤੋਂ ਉੱਤੇ ਹੋ ਗਿਆ, ਚਾਲੀ ਕੁ ਦਿਨ ਹੋ ਗਏ।
ਚਾਲੀ ਕੁ ਦਿਨ ਹੋ ਗਏ ਇਹਨੂੰ ਕਣਕ ਬਿਜਾਈ ਨੂੰ। ਤੁਸੀਂ ਕਣਕ ਵੀ ਦੇਖ ਹੀ ਰਹੇ ਹੋ। ਤਾਂ ਕਈ ਗੱਲਾਂ ਆਈਆਂ ਸੀ, ਆਵਾਜ਼ਾਂ ਆਈਆਂ ਸੀ ਵੀ ਭਾਈ ਜਿਹੜਾ ਸੁੰਡ ਹੈ ਉਹ ਗੱਠਾਂ, ਜਿੱਥੇ ਗੱਠਾਂ ਬਣੀਆਂ ਉੱਥੇ ਵੀ ਪੈ ਗਿਆ, ਜਿੱਥੇ ਮੰਨ ਲਾ ਵੀ ਸੁਪਰ ਸੀਡਰ ਨਾਲ ਬਿਜਾਈ ਹੋਈ ਹੈ ਜਾਂ ਰੋਟਾਵੇਟਰ ਨਾਲ ਬਿਜਾਈ ਹੋਈ ਹੈ ਉੱਥੇ ਵੀ ਪਿਆ ਹੈਗਾ। ਤਾਂ ਆਓ ਆਪਾਂ ਜਿੰਨਾ ਕੁ ਬਾਈ ਸੁਖਵਿੰਦਰ ਸਿੰਘ ਜੀ ਨੂੰ ਪਤਾ ਹੈਗਾ ਇਹਦੇ ਬਾਰੇ ਸਾਰੀ ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਸੁਖਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅਹ ਸੁਖਵਿੰਦਰ ਸਿੰਘ ਜੀ, ਜਿਵੇਂ ਤੁਸੀਂ ਆਹ ਮਲਚਿੰਗ ਵਾਲੀ ਖੇਤੀ ਕਰ ਹੀ ਰਹੇ ਹੋ, ਕਿਉਂਕਿ ਤੁਸੀਂ ਵਾਤਾਵਰਨ ਪ੍ਰੇਮੀ ਹੋ, ਮਿੱਟੀ, ਪਾਣੀ, ਹਵਾ ਬਾਰੇ ਸੋਚਦੇ ਹੋ ਵੀ ਕਿਵੇਂ ਬਚਾਇਆ ਜਾ ਸਕਦਾ ਤੇ ਆਪਣੀ ਸਿਹਤ ਬਾਰੇ ਸੋਚਦੇ ਹੋ, ਤਾਂ ਇਹ ਜਿਹੜੀ ਸਾਨੂੰ ਤਾਂ ਐ ਸੀ ਵੀ ਤੁਸੀਂ ਇਹ ਕੈਮੀਕਲ ਚ ਕੀਤਾ, ਪਰ ਅੱਜ ਤੁਹਾਡੇ ਦੱਸਣ ਤੇ ਪਤਾ ਲੱਗਿਆ ਵੀ ਇਹ ਤਾਂ ਤੁਸੀਂ ਸਾਰਾ ਆਰਗੈਨਿਕ ਹੀ ਕਰ ਰਹੇ ਹੈਗੇ ਆ। ਤਾਂ ਇਹਦੇ ਬਾਰੇ ਤੁਹਾਡੇ ਵਿਚਾਰ ਕੀ ਹੈ? ਇਹ ਜਿਹੜੀ ਮਲਚਿੰਗ ਵਾਲੀ ਖੇਤੀ ਆ ਵੀ ਐਤਕੀ ਕੀੜੇ ਤੋਂ ਵੀ ਕਿਵੇਂ ਬਚੀ ਹੈ, ਕੀ ਕਿਹੜੇ ਕਿਹੜੇ ਪ੍ਰਭਾਵਾਂ ਤੋਂ ਬਚੀ ਹੈ?
ਇਹ ਜਿਹੜੀ ਹੈ ਪਿਛਲੇ ਸਾਲ ਵੀ ਮਲਚਿੰਗ ਨਾਲ ਬੀਜੀ ਸੀ ਕਣਕ, ਨਾ ਤਾਂ ਇਹ 'ਚ ਪਿਛਲੇ ਸਾਲ ਕੋਈ ਸੁੰਡੀ ਪਈ ਹੈ, ਲੋਕੀ ਕਹਿੰਦੇ ਆ ਸੁੰਡ ਪੈ ਗਏ ਉਹ ਹੋ ਗਿਆ, ਨਾ ਇਸ ਸਾਲ ਪਈ ਹੈ। ਪਿਛਲੇ ਸਾਲ ਤਾਂ ਮੈਂ ਯੂਰੀਆ ਪੰਜਾਹ ਕਿਲੋ ਕਿੱਲੇ ਦੀ ਪਾਤੀ ਸੀ ਤੇ ਐਤਕੀ ਤਾਂ ਯੂਰੀਆ ਨਹੀਂ ਪਾਉਣੀ ਜੀ ਕੋਈ ਵੀ ਕਿਸਮ ਦੀ, ਔਰਗੈਨਿਕ ਹੀ ਰੱਖਣੀ ਆ ਬਿਨਾਂ ਸਪਰੇਆਂ ਤੋਂ, ਬਿਨਾਂ ਖਾਦਾਂ ਤੋਂ।
ਬਿਨਾਂ ਖਾਦਾਂ
ਤੇ ਝੋਨਾ ਵੀ ਮੈਂ ਬੀਜਿਆ ਸੀ ਤਿੰਨ ਕਿੱਲੇ ਇਸੇ 'ਚ ਆ, ਬਿਨਾਂ ਕੱਦੂ ਕੀਤੇ ਤੋਂ, ਸੁੱਕਾ ਵਾਹਣ ਸੁਹਾਗਾ ਮਾਰ ਕੇ ਤੇ ਉਹ ਵੀ ਝੋਨਾ ਬੀਜਿਆ ਸੀ ਤੇ ਉਹਦੇ ਤੇ ਤਿੰਨਾਂ ਕਿੱਲਿਆਂ ਤੇ ਚਾਰ ਬੋਰੀਆਂ ਯੂਰੀਆ ਪਾਈਆਂ ਸੀ ਤੇ ਉਹਦੇ ਪਝੱਤਰ ਗੱਟੇ ਕਿੱਲੇ ਦੇ ਨਿਕਲੇ।
ਅੱਛਾ।
ਤੇ ਕੋਈ ਬਾਘੇ ਪੁਰਾਣੇ ਸ਼ਹਿਰੋਂ ਲਿਆ ਕੇ ਸਪਰੇਅ ਨਹੀਂ ਕੀਤੀ, ਆਪਦੀਆਂ ਹੀ ਸਪਰੇਆਂ ਕੀਤੀਆਂ ਸੀ। ਪਾਥੀਆਂ ਦਾ ਪਾਣੀ, ਲੱਸੀ, ਖਲ ਢਾਈ ਢਾਈ ਇੱਕ ਵਾਲਾ, ਤੇ ਨਾ ਉਹਨੂੰ ਕੋਈ ਬਿਮਾਰੀ ਪਈ ਸੀ। ਤੇ ਇਸੇ ਤਰ੍ਹਾਂ ਹੁਣ ਕਣਕ ਤੇ ਵੀ ਪਾਥੀਆਂ ਦੇ ਪਾਣੀ ਦੀ ਸਪਰੇਅ, ਲੱਸੀ ਦੀ, ਢਾਈ ਢਾਈ ਇੱਕ ਵਾਲੇ ਇਹੀ ਕਰਨੀਆਂ। ਤੇ
ਨਹੀਂ, ਢਾਈ ਢਾਈ ਵਾਲਾ ਇੱਕ ਕਿਹਨੂੰ ਕਹਿੰਦੇ ਤੁਸੀਂ?
ਢਾਈ ਢਾਈ ਵਾਲਾ ਕਹਿੰਦੇ ਆ ਜੀ, ਢਾਈ ਕਿਲੋ ਸਰ੍ਹੋਂ ਦੀ ਖਲ, ਇੱਕ ਕਿਲੋ ਕਲੀ ਤੇ ਢਾਈ ਕਿਲੋ ਪਾਥੀਆਂ ਦੀ ਸੁਆਹ।
ਅੱਛਾ ਅੱਛਾ, ਉਹਦਾ ਛਿੜਕਾਅ ਕਰਨਾ ਉਹ ਉਹ ਠੀਕ ਹੈ, ਠੀਕ ਹੈ, ਬਹੁਤ ਵਧੀਆ।
ਹਾਂ, ਉਹਦੀ ਸਪਰੇਅ ਕਰਨੀ ਹੈ। ਹਾਂਜੀ।
ਅੱਛਾ, ਦੂਸਰਾ ਜਿਵੇਂ ਐਤਕੀ ਆਵਾਜ਼ਾਂ ਆਈਆਂ ਸੀ ਕਿਸਾਨਾਂ ਦੀਆਂ ਵੀ ਸੁਪਰ ਸੀਡਰ ਜਿੱਥੇ ਚੱਲਿਆ ਉੱਥੇ ਵੀ ਸੁੰਡ ਪੈ ਗਿਆ, ਜਿੱਥੇ ਬਣੀਆਂ ਗੱਠਾਂ, ਉੱਥੇ ਵੀ ਸੁੰਡ ਪੈ ਗਿਆ, ਜਿੱਥੇ ਅੱਗ ਲੱਗੀ ਆ ਉੱਥੇ ਵੀ ਪਿਆ। ਤੇ ਸਾਨੂੰ ਡਰ ਸੀ ਵੀ ਮਲਚਿੰਗ ਵਾਲੀ ਖੇਤੀ ਨੂੰ ਨਾ ਪੈ ਜੇ, ਮਲਚਿੰਗ ਵਾਲੀ ਖੇਤੀ ਨੂੰ ਐਤਕੀ ਤੁਸੀਂ ਕਹਿੰਦੇ ਵੀ ਬਿਲਕੁਲ ਵੀ ਨਹੀਂ ਪਿਆਗਾ। ਤੇ ਤੁਹਾਡੇ ਪਿੰਡ ਸੁਪਰ ਸੀਡ ਵਾਲੇ ਨੂੰ ਕਿੰਨਾ ਕੁ ਪਿਆ ਕੀੜਾ?
ਨਾ ਪਿਛਲੇ ਸਾਡੇ ਪਿੰਡ ਤਾਂ ਇੱਥੇ ਨਹੀਂ ਕੀੜਾ ਕੋਈ ਦੱਸਦਾ, ਨਹੀਂ ਆਵਾਜ਼ ਸੁਣੀ।
ਅੱਛਾ,
ਲਾਮਾ ਪਿੰਡਾਂ 'ਚ ਸੁਣਦੇ ਆ, ਕਈ ਕਹਿੰਦੇ ਆ ਮਾੜੀ ਕਹਿੰਦੇ ਸੀ ਸੁੰਡ ਪੈ ਗਏ ਜੀ ਉੱਥੇ, ਹੈਂ, ਤੇ ਸਾਡੇ ਪਿੰਡ ਤਾਂ ਨਹੀਂ ਸੁਣਿਆ ਜੀ।
ਜ਼ਿਆਦਾ ਲੋਕ ਮਲਚਿੰਗ ਵਾਲੀ ਤੋਂ ਡਰਦੇ ਆ ਹਨਾ। ਸੁੰਡ, ਇਹ ਮਲਚਿੰਗ ਵਾਲੀ ਖੇਤੀ ਬਦਨਾਮ ਹੈ ਸੁੰਡ ਨਾਲ, ਤੇ ਸੁੰਡ ਤਾਂ ਕਿਤੇ ਵੀ ਪੈ ਸਕਦਾ ਹੈਗਾ। ਤੇ ਦੇਖੋ ਵੀਰੋ, ਅਸੀਂ ਜਿੰਨੇ ਵੀ ਕਿਸਾਨਾਂ ਨੂੰ ਮਿਲੇ ਆ ਮਲਚਿੰਗ ਵਾਲੇ, ਜਿਨ੍ਹਾਂ ਨੇ ਮਲਚਿੰਗ ਨਾਲ ਮਤਲਬ ਵੀ ਕਣਕ ਬੀਜੀ ਆ, ਉਹਨਾਂ ਨੇ ਦੱਸਿਆ ਵੀ ਇਹਦੇ ਵਿੱਚ ਸੁੰਡ ਬਿਲਕੁਲ ਨਹੀਂ ਪਿਆ, ਲਾਗੇ ਸਾਗੇ ਪਿਆ ਹੈਗਾ ਸਾਰੀਆਂ ਕਣਕਾਂ ਨੂੰ, ਪਰ ਸਾਡੇ ਨਹੀਂ ਪਿਆ। ਇਹ ਇਹ ਤਾਂ ਪਹਿਲਾਂ ਯਕੀਨ ਹੋ ਗਿਆ ਪੂਰਾ ਪੱਕਾ। ਦੂਸਰਾ, ਇਹ ਚਾਲੀ ਦਿਨਾਂ ਦੀ ਕਣਕ ਹੈ, ਤੇ ਚਾਲੀ ਦਿਨਾਂ ਦੀ ਕਣਕ ਹੋਰ ਵੀ ਦੇਖ ਲਓ ਤੇ ਇਹ ਵੀ ਦੇਖ ਲਓ। ਵੇਖੋ, ਆਹ ਬਾਈ ਜੀ ਨੇ ਇੱਕ ਬੂਟਾ ਪੱਟਿਆ, ਆ ਦੋ ਆ ਗਏ ਹਨ।
ਦੋ ਹੈ,
ਇੱਕ ਤਾਂ ਇਹਦਾ ਕੱਦ ਦੇਖ ਲਓ, ਪੂਰਾ ਕੱਦ ਹੈ, ਤੇ ਇਹਦੀ ਜੜ,
ਇੱਕ ਤੇ ਅੱਠ ਡਾਲਾਂ, ਇੱਕ ਬੂਟੇ ਦੀਆਂ ਅੱਠ ਡਾਲਾਂ, ਇੱਕ ਦੀਆਂ ਛੇ ਹੈ।
ਹਾਂ ਹਾਂ, ਤੇ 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 ਜੜ ਦੇਖ ਲਓ ਕਿੰਨੀ ਮਜ਼ਬੂਤ ਜੜ ਹੈ।
ਜੜ ਵੇਖੋ ਕਿੰਨੀ ਲੰਮੀ,
ਹਾਂ, ਕਿ ਕਿੰਨੀ ਲੰਮੀ ਹੈ, ਵਿੱਚ ਟੁੱਟ ਵੀ ਜਾਂਦੀ ਹੈਗੀ ਹੈ। ਕਈ ਲੋਕਾਂ ਦਾ ਕਹਿਣਾ ਹੈਗਾ ਕਿ ਕਣਕ ਉੱਪਰ ਹੀ ਪਈ ਰਹਿੰਦੀ ਹੈ ਤੇ ਜੜ ਥੱਲੇ ਨਹੀਂ ਜਾਂਦੀ। ਆਹ ਦੇਖੋ ਜੀ, ਜੜ ਦੂਜੀ ਕਣਕ ਨਾਲੋਂ ਜ਼ਿਆਦਾ ਇਹ ਜ਼ਿਆਦਾ ਜਾਂਦੀ ਹੈ,
ਜੜ ਤਾਂ ਵੱਧਦੀ ਜਾਂਦੀ ਹੈ ਥੱਲੇ ਦੀ ਜੀ, ਜ਼ਿਆਦਾ ਹੀ ਜਾਂਦੀ ਹੈ, ਤਾਂ ਹੀ ਇਹ ਡਿੱਗਦੀ ਨਹੀਂ ਮਗਰੋਂ ਜੀ, ਡਿੱਗਦੀ ਨਹੀਂ।
ਤਾਂ ਹੀ ਇਹ ਡਿੱਗਦੀ ਨਹੀਂ।
ਜੜ ਡੂੰਘੀ ਗਈ ਹੁੰਦੀ ਹੈ, ਫਿਰ ਇਸ ਕਰਕੇ ਹੀ ਇਹ ਡਿੱਗਦੀ ਨਹੀਂ ਮਗਰੋਂ ਪੱਕਣ ਵੇਲੇ। ਮਗਰਲੇ ਪਾਣੀ 'ਚ ਨਹੀਂ, ਦੂਜੀਆਂ ਕਣਕਾਂ ਡਿੱਗ ਪੈਂਦੀਆਂ ਜਿਹੜੀਆਂ ਸੁਪਰ ਸੀਡਰ ਨਾਲ ਬੀਜੀਆਂ। ਹਾਂਜੀ,
ਤੇ ਆਹ ਜਿਵੇਂ ਸੁਖਵਿੰਦਰ ਜੀ, ਆਹ ਜਿਵੇਂ ਕਣਕ ਹੈ ਨਾ। ਅੱਛਾ ਦੋਸਤੋ, ਇੱਕ ਗੱਲ ਹੋਰ, ਆਹ ਜਿਹੜੇ ਪੱਤੇ ਪੀਲੇ ਜਿਹੇ ਪੈ ਗਏ ਨਾ, ਇਹ ਘਬਰਾਉਣਾ ਨਹੀਂ, ਇਹ ਠੰਡ ਨਾਲ ਹੋਏ ਆ, ਤੇ ਜਦੋਂ ਆਹ ਮੰਨ ਲਾ ਵੀ ਧੁੱਪਾਂ ਜਿਹੀਆਂ ਲੱਗਣ ਲੱਗ ਗਈਆਂ ਤੇ ਇਹ ਵੀ ਸੈੱਟ ਹੋ ਜਾਣਗੇ, ਕੋਈ ਇਹਦੇ 'ਚ ਕਮੀ ਕੁਮੀ ਨਹੀਂ ਆਈ
ਧੁੱਪਾਂ ਲੱਗੀਆਂ ਤਾਂ ਸਪਰੇਅ ਤੇ ਕਰ ਦੇਣੀ ਆ, ਲੱਸੀ ਦੀ ਕਰ ਦੇਣੀ ਆ, ਪਾਥੀਆਂ ਵਾਲੇ ਪਾਣੀ ਦੀ ਮਾੜਾ ਜਿਹਾ ਧੁੱਪ ਲੱਗੇ ਸਹੀ, ਹਲੇ ਬਾਹਲੀ ਤੇਲ ਨਹੀਂ ਲੈਂਦੀ, ਤੇਲ ਲੱਸੀ ਤੋਂ ਸਪਰੇਅ ਹੋਵੇ ਫੇਰ ਠੀਕ ਰਹਿੰਦੀ ਆ। ਬਾਰਾਂ ਵਜੇ ਤੋਂ ਬਾਅਦ ਸਪਰੇਅ ਕਰੀਏ ਉਹ ਬਾਹਲੀ ਵਧੀਆ ਰਹਿੰਦੀ ਹੈ, ਤੇਲ 'ਚ ਫਿਰ ਉਹ ਅਸਰ ਘੱਟ ਜਾਂਦਾ, ਥੱਲੇ ਜਾ ਵੜਦੀ ਪੱਤਿਆਂ ਤੋਂ।
ਜੀ।
ਪੱਤਿਆਂ ਰਾਹੀਂ ਅਸਰ ਹੋਣਾ, ਇਹਨੂੰ ਖੁਰਾਕ ਮਿਲਣੀ ਆ ਕਣਕ ਕਣਕ ਨੂੰ। ਜਿਹੜੀਆਂ ਸਪਰੇਆਂ ਕਰਨੀਆਂ ਪੱਤਿਆਂ ਰਾਹੀਂ ਜ਼ਿਆਦਾ ਅਸਰ ਹੁੰਦਾ, ਛੇਤੀ ਛੇਤੀ ਹੁੰਦਾ ਨਾਲੇ।
ਮਤਲਬ ਉਹ ਜ਼ਿਆਦਾ ਅਸਰ, ਛੇਤੀ ਅਸਰ ਹੁੰਦਾ ਹੈਗਾ, ਸਿੱਧਾ ਹੀ ਹੋ ਜਾਂਦਾ ਡਾਇਰੈਕਟ,
ਹਾਂ, ਚਾਰ ਪੰਜ ਦਿਨਾਂ 'ਚ ਇਹ ਦੱਸਣ ਲੱਗ ਜਾਂਦੀ ਆ। ਤੇ ਇਹਦਾ ਬਹੁਤ ਵਧੀਆ ਚੀਜ਼ ਹੈ, ਖਰਚੇ ਘੱਟ ਆ ਇਹਦੇ, ਫਾਇਦੇ ਜ਼ਿਆਦੇ ਆ
ਤੇ ਫਾਇਦੇ ਜ਼ਿਆਦਾ। ਨਾ ਇਹਦਾ ਬਿਜਾਈ ਦਾ ਖਰਚਾ ਹੈਗਾ ਇੰਨਾ, ਤੇ ਨਾ ਹੀ ਪਾਣੀ ਦੀ ਖਰਚੇ ਆ। ਤਿੰਨ ਪਾਣੀਆਂ ਦੀ ਫਸਲ ਹੈ ਇਹ, ਅਸਲ ਤਾਂ ਦੋ ਪਾਣੀਆਂ ਦੀ ਹੈ। ਤੇ ਬਾਕੀ ਕੋਈ ਖਾਦਾਂ ਖੁੱਦਾਂ ਨਹੀਂ ਇਹਦੇ ਚ ਪਾਉਣੀਆਂ ਪੈਂਦੀਆਂ। ਜੇ ਜੇ ਕਿਸੇ ਨੇ ਕੈਮੀਕਲ ਚ ਕਰਨੀ ਆ, ਉਹ ਯੂਰੀਆ ਡੀਏਪੀ ਘਟਾਉਣੀ ਪੈਂਦੀ ਆ ਉਹਨੂੰ, ਠੀਕ ਹੈ, ਮਤਲਬ ਵੀ ਤੀਹ ਤੀਹ ਪਰਸੈਂਟ ਘਟਾ ਸਕਦਾ ਹੈਗਾ।
ਇਹਦੇ। ਇਉਂ ਆ ਵੀ ਦੋ ਸਾਲ ਵਿੱਚ ਪਰਾਲੀ ਗਲਦੀ ਰਹੀ ਆ, ਤੇ ਐਤਕੀ ਇਹ 'ਚ ਜੰਤਰ ਵੀ ਵਿੱਚੇ ਵਾਹਿਆ, ਤੇ ਤਾਂ ਹੀ ਇਹਦੀ ਵਾਸਤੇ ਇਹਦੇ ਤੇ ਲੋੜ ਨਹੀਂ ਯੂਰੀਆ ਦੀ, ਖਾਦਾਂ ਦੀ ਬਹੁਤ ਘੱਟ ਲੋੜ ਪੈਣੀ ਪੈਂਦੀ ਆ।
ਹਾਂ
ਤੇ ਮੈਂ ਤਾਂ ਪਾਉਣੀ ਨਹੀਂ, ਮੈਂ ਤਾਂ ਉਹ ਸਪਰੇਆਂ ਕਰਕੇ ਇਹਨੂੰ ਠੀਕ ਕਰ ਲੈਣਾ।
ਬਿਲਕੁਲ ਜੀ ਬਿਲਕੁਲ। ਇਹ ਖਾਦ ਦੇ ਤੌਰ ਤੇ ਜਾਂ ਤਾਂ ਵਰਮੀ ਕੰਪੋਸਟ ਇਹ ਵਰਤ ਸਕਦੇ ਆ, ਜਾਂ ਜਿਹੜੀ ਆਹ ਆਪਣੀ ਸਰੋਂ ਦੀ ਖਲ ਹੈ, ਠੀਕ ਹੈ, ਉਹ ਜੇ ਪਾਣੀ ਨਾਲ ਪਾਉਣੀ ਹੈ ਤਾਂ ਉਹ ਵੀ ਪਾ ਸਕਦੇ ਹੈਗੇ ਆ, ਤੇ ਨਹੀਂ ਇਹ ਸਪਰੇਆਂ ਕਰੀ ਜਾਂਦੇ ਆ। ਸਪਰੇਆਂ ਮਤਲਬ ਵੀ ਇਹਨੂੰ ਪੂਰੀ ਖੁਰਾਕ ਦੇ ਦੇਣਗੀਆਂ, ਠੀਕ ਰਹਿਣਗੀਆਂ। ਬਾਕੀ ਜਿਹੜੀ ਇਹ ਪਰਾਲੀ ਹੈ ਗਲੀ ਜਾਂਦੀ ਹੈ, ਸਭ ਤੋਂ ਤਕੜੀ ਖਾਦ ਹੈ ਇਹ।
ਇਹ ਅਗਲੇ ਅਗਲੇ ਸਾਲ ਮੇਰੇ ਗਡੋਏ ਰੱਖੇ ਆ ਜੀ, ਗਡੋਇਆਂ ਦੀ ਵਰਮੀ ਕੋਈ ਖਾਦ ਬਣਾਉਣਾ ਮੈਂ।
ਬਸ
ਅਗਲੇ ਸਾਲ ਤਾਂ ਉਹ ਵੀ ਵਿੱਚ ਇਹਦੇ ਪਾ ਦੇਣੀ ਹੈ, ਕਿਸੇ ਕਿਸਮ ਦੀ ਕੋਈ ਖਾਦ ਦੀ ਬਾਹਰੋਂ ਲੋੜ ਹੀ ਨਹੀਂ ਪੈਣੀ।
ਦੋਸਤੋ, ਬਹੁਤ ਹੀ ਵਧੀਆ ਕਣਕ ਹੈ ਤੇ ਸੁਖਵਿੰਦਰ ਸਿੰਘ ਜੀ ਦੇ ਚੱਲ ਚਿਹਰੇ ਤੋਂ ਪਤਾ ਲੱਗਦਾ ਇਹਨਾਂ ਦਾ ਚਿਹਰਾ ਵੀ ਖੁਸ਼ ਹੈ, ਤੇ ਨਹੀਂ ਤਾਂ ਬੰਦੇ ਦਾ ਨਾਰਾਜ਼ ਹੋਣਾ ਸੀ ਚਿਹਰਾ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿਵੇਂ ਸੁਖਵਿੰਦਰ ਸਿੰਘ ਦੇ ਚਿਹਰੇ ਤੇ ਖੁਸ਼ੀ ਹੈਗੀ ਆ, ਹਰ ਕਿਸਾਨ ਦੇ ਚਿਹਰੇ ਤੇ ਖੁਸ਼ੀ ਐਂ ਚਾਹੀਦੀ ਹੈ। ਸ਼ੁਕਰੀਆ ਜੀ, ਧੰਨਵਾਦ, ਧੰਨਵਾਦ ਜੀ।
ਧੰਨਵਾਦ।